ਲਓ ਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਘਰ ਦੀਆਂ ਸਬਜ਼ੀਆਂ ਦਾ ਫਾਇਦਾ। ਤੇ ਆਹ ਆਪਣੇ ਲਵੇ ਥੋੜਾ ਜਿਹਾ ਬਾਹਣਾ ਤੇ ਇਹਦੇ ਵਿੱਚ ਆਹ ਕੱਦੂ ਲਾਏ ਹੋਏ ਨੇ ਇੱਧਰ। ਹੁਣ ਮੰਮੀ ਕੱਦੂ ਤੋੜ ਰਹੀ ਆ, ਪਹਿਲਾਂ ਚੌਲਾ ਤੋੜਿਆ ਸੀ। ਤੇ ਘਰ ਦੀਆਂ ਸਬਜ਼ੀਆਂ ਦਾ ਇਹ ਫਾਇਦਾ ਵੀ ਬਿਨਾਂ ਰੇਹਾਂ ਸਪਰੇਹਾਂ ਤੋਂ ਨੇ ਕੁਛ ਕੁ, ਕਿਉਂਕਿ ਆਪਦੀ ਨਿਗਾਹਦਾਰੀ ਚ ਨੇ, ਆਪਾਂ ਆਪ ਖਾਣੀਆਂ ਨੇ। ਇੰਨੀ ਸਪਰੇਅ ਦਾ ਕਰਕੇ ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਦੂਜੀਆਂ ਬਾਜ਼ਾਰਾਂ ਸਬਜ਼ੀਆਂ ਮਿਲਦੀਆਂ ਨੇ ਅੱਜ ਕੱਲ, ਲੋਕ ਫਾਇਦਾ ਲੈਣ ਦੇ ਮਾਰੇ ਤੇ ਛੇਤੀ ਉਹ ਮਤਲਬ ਉਹਨਾਂ ਨੂੰ ਟੀਕੇ ਲਾ ਲਾ ਪਕਾ ਲੈਂਦੇ ਨੇ। ਜਿਵੇਂ ਹੁਣ ਅੱਜ ਕੱਲ ਰੇਟ ਕੱਦੂ ਦਾ ਪੰਜਾਹ ਰੁਪਏ ਕਿਲੋ ਚੱਲ ਰਿਹਾ। ਛੋਟੇ ਛੋਟੇ ਕੱਦੂ ਨੇ ਜਿਹੜੇ, ਜਿਵੇਂ ਇੱਥੇ ਤੁਹਾਨੂੰ ਦਿਖਾ ਦਿੰਦਾ, ਇੱਥੇ ਪਿਆ ਹੋਊ ਕੋਈ ਛੋਟਾ ਜਿਹਾ, ਆਹ ਦੇਖੋ, ਜਿਵੇਂ ਹੁਣ ਆਹ ਪਿਆ ਛੋਟਾ ਜਿਹਾ ਕੱਦੂ, ਇਹੋ ਜਿਹੇ ਕੱਦੂ ਦੇ ਟੀਕਾ ਲਾਉਂਦੇ ਤੇ ਬਸ ਵੱਡਾ ਹੋ ਜਾਂਦਾ ਦੂਜੇ ਦਿਨ ਉਹ। ਤੇ ਤਾਂ ਕਰਕੇ ਕਹਿਣਾ ਵੀ ਘਰ ਦੀ ਸਬਜ਼ੀ ਜਿੰਨੀ ਖਾਵੋਗੇ ਉਨੇ ਹੈਲਦੀ ਰਹੋਗੇ। ਤੇ ਆਪਣੇ ਲਵੇ ਆਹ ਜਗ੍ਹਾ ਤੇ ਕੋ ਸਾਹਮਣੇ ਅਮਰੂਦ ਆ ਆਪਣੇ ਲਵੇ ਲੱਗਿਆ ਹੋਇਆ ਹਨਾ, ਤੇ ਆਹ ਚੌਲਾ ਲੱਗਿਆ ਹੋਇਆ ਇੱਧਰ, ਤੇ ਚੌਲਾ ਆਹ ਤੋੜਤਾ ਪਹਿਲਾਂ ਮੰਮੀ ਨੇ। ਤੇ ਇਹ ਚ ਤੁਸੀਂ ਦੇਖ ਹੀ ਸਕਦੇ ਹੋ, ਆਹ ਦੇਖੋ ਚੌਲੇ ਦਾ ਇਹ ਆਪਣਾ ਭਰਿਆ ਪਿਆ, ਮਤਲਬ ਹੁਣ ਦੋ ਕਿਆਰੇ ਤੋੜੇ ਨੇ। ਤੇ ਆਹ ਚੌਲਾ ਹੋ ਗਿਆ ਇੱਧਰ, ਇੱਧਰ ਵੀ, ਤੇ ਆਹ ਸਾਰੀਆਂ ਸ਼ਿਮਲਾ ਮਿਰਚਾਂ ਹੋ ਗਈਆਂ, ਤੇ ਇੱਧਰ ਵੀ ਚੌਲਾ ਹੋ ਗਿਆ। ਤੇ ਆਹ ਜਿਹੜੇ ਆਹ ਦੋ ਕਿਆਰੇ ਨੇ ਆਪਣੇ, ਇਹ ਸਾਰੇ ਕੱਦੂਆਂ ਦੇ ਨੇ। ਤੇ ਅੱਗੇ ਉਹ ਆਪਾਂ ਥੋੜੀਆਂ ਜਿਹੀਆਂ ਲਾਈਆਂ ਹੋਈਆਂ ਨੇ ਮਿਰਚਾਂ, ਤੇ ਉਹ ਵੀ ਤੁਹਾਨੂੰ ਦਿਖਾਉਣਾ। ਤੇ ਮਤਲਬ ਘਰ ਦੀ ਸਬਜ਼ੀ ਦਾ ਯਾਰ ਫਾਇਦਾ ਹੈਗਾ। ਤੇ ਸ਼ਹਿਰਾਂ 'ਚ ਤੁਹਾਨੂੰ ਪਤਾ ਹੀ ਹੈ ਜਿਵੇਂ ਮੁੱਲ ਵਿਕਦੀ ਆ। ਆਹ ਮਿਰਚਾਂ ਹੋ ਗਈਆਂ ਆਪਣੀਆਂ, ਆਹ ਕਿਆਰਾ ਮਿਰਚਾਂ ਦਾ ਹੋ ਗਿਆ, ਤੇ ਇਧਰੋਂ ਆਹ ਕਿਆਰਾ ਮਿਰਚਾਂ ਦਾ ਹੋ ਗਿਆ। ਤੇ ਆਹ ਤੁਹਾਨੂੰ ਜਿਹੜੇ ਮੈਂ ਅਮਰੂਦ ਦਿਖਾਇਆ ਸੀ ਵੀ ਹਾਂ ਬਾਰਾਂ ਮਾਸੀ ਆ, ਆਹ ਦੇਖੋ ਬਾਰਾਂ ਮਾਸੀ ਅਮਰੂਦ ਐਨ ਵਧੀਆ ਅਮਰੂਦ ਲੱਗਦੇ ਪੂਰੇ ਵੱਡੇ ਵੱਡੇ ਮਿੱਠੇ। ਤੇ ਉਸ ਤੋਂ ਬਾਅਦ ਇੱਕ ਆਹ ਨਿੰਬੂ ਆ, ਇਹ ਵੀ ਆਪਣੇ ਨਿੰਬੂ ਦੇ ਫਲ ਆਇਆ ਹੋਇਆ, ਹੁਣ ਇਹ ਅੱਗੇ ਅੱਗੇ ਲੱਗ ਜਾਣਗੇ। ਤੇ ਬਾਕੀ ਤੁਹਾਨੂੰ ਹੋਰ ਦੱਸਾਂ ਕਦੇ ਕੋਈ ਚੀਜ਼ ਬਾਰੇ, ਤੇ ਬਸ ਅੱਜ ਲਈ ਇੰਨਾ ਕੁ।